ਇੱਕ ਜਗ੍ਹਾ ਤੇ ਅਸੀਂ ਮਿੱਟੀ ਚੱਕਣ ਗਏ ਤੇ ਧੌਲਰਾ ਕੰਨੀ ਉਹਨਾਂ ਨੇ ਜਵਾਬ ਦੇ ਦਿੱਤਾ।
ਹਾਂਜੀ,
ਫਿਰ ਹਾਰ ਕੇ ਅਸੀਂ ਆਪਣੇ ਖੇਤਾਂ 'ਚੋਂ ਭਰ ਕੇ ਲੈ ਕੇ ਆਏ ਆ ਮਿੱਟੀ ਆ।
ਤੁਸੀਂ ਆਪਣੇ ਖੇਤਾਂ 'ਚ ਮਿੱਟੀ ਭਰ ਕੇ ਲੈ ਕੇ ਆਏ ਭਾਈ?
ਹਾਂਜੀ, ਸਾਡਾ ਅੱਧਾ ਕਿੱਲਾ ਵੀਰੇ ਰਸੀਦਪੁਰ ਆ ਇੱਥੇ, ਉੱਥੇ ਲਾਈ ਹੋਈ ਹੈ ਜੇਸੀਬੀ, ਹੁਣ ਉੱਥੇ ਚੱਲਦੀ ਆ।
ਹਾਂਜੀ ਹਾਂਜੀ। ਹੂੰ
ਜਿਹੜੇ ਜਿਹੜੇ ਅਸੀਂ ਤਾਂ ਮੈਂ ਤਾਂ ਹੋਰ ਕਹਿੰਦਾ ਜਿਹੜੇ ਵੀਰ ਭਾਈ ਉੱਥੇ ਦੇ ਭਰ ਕੇ ਲਿਆਉਣ ਸਾਡੇ ਖੇਤਾਂ 'ਚੋਂ ਸਾਰੇ, ਹਨਾ, ਆਪਣੀ ਹਰੇ ਇਲਾਕੇ ਦੀ ਉਹ ਜਾਨ ਬਚਣੀ ਹੈ ਇਹਦੇ ਨਾਲ, ਹਨਾ।
ਹੂੰ ਰੋਕ ਕੱਪੜੇ ਪੂਰੇ ਲਿਬੜੇ ਹੋਏ ਨੇ, ਫਿਰ ਵੀ ਮੈਂ ਕਹਿੰਦਾ ਕਈ ਇਹਦੇ ਵੀ ਰਾਤ ਦੇ ਲੱਗੇ ਹੋਏ ਸੀ, ਡੇਢ ਡੇਢ ਵਜੇ ਦੇ, ਤਿੰਨ ਤਿੰਨ ਵਜੇ ਦੇ ਲੱਗੇ ਹੋਏ।
ਨੌਜਵਾਨਾਂ 'ਚ ਪੂਰਾ ਜੋਸ਼ ਹੈ ਜੀ, ਜਿੰਨਾ ਤੁਸੀਂ ਕਹਿ ਲਓ ਉਨਾ ਜੋਸ਼ ਹੈ।
ਹਾਂ ਹੂੰ
ਅੱਜ ਤਾਂ ਇੰਨਾ ਜੋਸ਼ ਹੈ ਵੀ ਦਰਿਆਓ ਗਿਆ ਸਮੁੰਦਰ ਨੂੰ ਵੀ ਬੰਨ ਮਾਰ ਦੇਣਗੇ, ਸਮੁੰਦਰ ਨੂੰ ਵੀ ਬੰਨ ਮਾਰ ਦੇਣਗੇ।
ਸਮੁੰਦਰ ਨੂੰ ਵੀ ਬੰਨ ਮਾਰ ਹੂੰ ਕਹਿੰਦੇ ਜਕਾਰਾ ਕਿਤੇ ਲੋਕ ਰਾਤ ਦਿਨ ਦੇ ਇੱਥੇ ਲੱਗੇ ਹੋਏ ਨੇ।
ਦਰਿਆਓ ਦਾ ਬਹੁਤ ਛੋਟੀ ਜਿਹੀ ਚੀਜ਼ ਹੈ ਸਾਡੇ ਵਾਸਤੇ।
ਰਾਤ ਡੇਢ ਵਜੇ ਦੇ ਜੇ ਫੌਜ ਦੇ ਜਿਹੜੇ ਜਵਾਨ ਨੇ ਉਹ ਇੱਥੇ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਟਰਾਲੀਆਂ ਦੂਰ ਤੱਕ ਜੇ ਨਿਗਾਹ ਵੱਜਦੀ ਆ ਤਾਂ ਸਿਰਫ ਰੇਤੇ ਦੀਆਂ, ਮਿੱਟੀ ਦੀਆਂ ਜਿਹੜੀਆਂ ਟਰਾਲੀਆਂ ਨੇ ਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਹਾਂ
ਕਿੱਥੇ ਉਹ ਜਿਹੜੇ ਇੱਥੇ ਉਹ ਲੋਕ ਵੀ ਪਹੁੰਚੇ ਹੋਏ ਆ ਜਿਹੜੇ ਇਸ ਦਰਿਆ ਨਾਲੋਂ ਵੀਹ ਤੀਹ ਫੁੱਟ ਉੱਚੇ ਬੈਠੇ ਆ, ਜਿਨ੍ਹਾਂ ਨੂੰ ਕੋਈ ਖਤਰਾ ਨਹੀਂ ਪਾਣੀ ਦਾ ਹੈਗਾ।
ਹਾਂ ਹੂੰ
ਜਿਵੇਂ ਸਾਡਾ ਪਿੰਡ ਕੀੜੀ ਅਫਗਾਨਾ ਹੋ ਗਿਆ, ਬਲੋਲਪੁਰ ਹੋ ਗਿਆ, ਕੋਟਲਾ ਹੋ ਗਿਆ, ਹਨਾ, ਉਹ ਪਿੰਡ ਇੱਥੇ ਦਰਿਆ ਨਾਲੋਂ ਘੱਟੋ ਘੱਟ ਪੱਚੀ ਤੀਹ ਫੁੱਟ ਉੱਚੇ ਆ, ਉਹ ਵੀ ਪਹੁੰਚੇ ਹੋਏ ਆ ਟਰੈਕਟਰ ਟਰਾਲੀਆਂ ਲੈ ਕੇ।
ਹੂੰ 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 ਉਹ ਵੀ ਪਹੁੰਚੇ ਹੋਏ ਨੇ।
ਹਾਲਾਂਕਿ
ਬਈ ਲੱਗਦਾ ਲੋਕ ਪੰਜਾਬ ਹੀ ਪੰਜਾਬ, ਲੱਗਦਾ ਪੰਜਾਬ ਦੇ ਨਾਲ ਖੜ ਗਿਆ। ਇਹ ਕਹਾਵਤ ਵੀ ਸੱਚੀ ਹੋਊਗੀ ਅੱਜ।
ਬਿਲਕੁਲ ਜੀ ਬਿਲਕੁਲ, ਪੰਜਾਬ ਪੂਰੀ ਤਰ੍ਹਾਂ ਨਾਲ ਭੈਣ ਭਾਈ ਇੱਕ ਦੂਜੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ, ਕੋਈ ਇਹਦੇ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਹਾਂ ਹਾਂ
ਅੱਗੇ ਵੀ ਖੜੇ ਰਹਾਂਗੇ ਕਿਉਂਕਿ ਇਹ ਤਾਂ ਸਾਡੀ ਸਦੀਆਂ ਪੁਰਾਣੀ ਰੀਤ ਹੈ, ਇਹ ਕੋਈ ਨਵਾਂ ਤਾਂ ਕੰਮ ਹੈ ਹੀ ਨਹੀਂ, ਹਨਾ, ਇਹ ਸਾਡੀ ਸਦੀਆਂ ਪੁਰਾਣੀ ਰੀਤ ਹੈ।
ਹੂੰ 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 ਹੂੰ
ਅਸੀਂ ਤਾਂ ਬਾਹਰਲੀਆਂ ਸਟੇਟਾਂ 'ਚ ਕਿੱਥੇ ਉੱਤਰਾਂਚਲ ਤੱਕ, ਕੇਰਲਾ ਤੱਕ ਜਾ ਕੇ ਖੜ ਜਾਂਦੇ ਹਾਂ।
ਬਾਈ ਬੋਰੀਆਂ ਕਿੱਥੋਂ ਆ? ਅਸੀਂ ਪੁੱਛਿਆ ਤੇ ਬੀਬੀ ਨੂੰ ਵੀ ਤੁਹਾਨੂੰ ਡਰ ਤਾਂ ਨਹੀਂ ਲੱਗਦਾ? ਕਹਿੰਦੇ ਡਰ ਡਰ ਕਾਹਦਾ ਲੱਗਣਾ, ਉਹਨੇ ਕਹਿੰਦੇ ਉਹ ਤਾਂ ਜਕਾਰੇ ਛੱਡੇ ਜਾ ਰਹੇ ਨੇ।
ਨਹੀਂ ਨਹੀਂ, ਬੀਬੀਆਂ ਭਾਈਆਂ ਨਾਲ ਲੜਦੀਆਂ ਵੀ ਸੇਵਾ ਅਸੀਂ ਵੀ ਕਰਨੀ ਆ ਵੱਧ ਚੜ੍ਹ ਕੇ, ਅਸੀਂ ਸਾਨੂੰ ਵੀ ਲੈ ਕੇ ਚੱਲੋ ਟਰਾਲੀਆਂ 'ਚ, ਅਸੀਂ ਵੀ ਸੇਵਾ ਕਰੂੰਗੀਆਂ।
ਹਾਂ ਹੂੰ ਹੂੰ
ਉਹਨਾਂ ਨੂੰ ਕਿਹਾ ਵੀ ਉੱਥੇ ਭਾਈ ਮੁੰਡੇ ਨੌਜਵਾਨ ਬਹੁਤ ਆ, ਕੋਈ ਗੱਲ ਨਹੀਂ, ਤੁਸੀਂ ਲੰਗਰ ਪ੍ਰਸ਼ਾਦੇ ਦਾ ਪਿੱਛੇ ਜਿਹੜਾ ਇੰਤਜ਼ਾਮ ਹੈਗਾ ਉਹ ਕਰੋ ਤੁਸੀਂ।
ਹੂੰ ਹੂੰ ਕਿਤੇ ਉਹ ਵੱਡੀਆਂ ਲਾਈਵ ਤਸਵੀਰਾਂ ਦਿਖਾ ਰਹੇ ਆ ਰੋਪੜ ਜ਼ਿਲ੍ਹੇ ਤੋਂ, ਜਿੱਥੇ ਕਿ ਦਾਊਦਪੁਰ ਪਿੰਡ ਦੇ ਨਜ਼ਦੀਕ, ਬਜੀਦਪੁਰ ਪਿੰਡ ਦੇ ਨਜ਼ਦੀਕ ਪੁਆਧੇ ਨੇ ਬੰਨ ਮਾਰਤਾ। ਇੰਨੀਆਂ ਸੇਵਾਵਾਂ ਦੋ ਦਿਨ ਹੋ ਗਏ ਲਗਾਤਾਰ ਸੇਵਾਵਾਂ, ਟਰਾਲੀਆਂ ਦੇਖ ਸਕਦੇ ਹੋ ਮਿੱਟੀਆਂ ਦੀ ਭਰੀ, ਹੁਣ ਰੇਤੇ ਦੀਆਂ ਭਰ ਭਰ ਕੇ ਜਿਹੜੀਆਂ ਆ ਰਹੀਆਂ ਨੇ। ਲੋਕ ਆਪ ਜਿਹੜੀਆਂ ਬੋਰੀਆਂ ਲਗਾਤਾਰ ਜਿਹੜੀਆਂ ਭਰ ਰਹੇ ਨੇ। ਕਿਤੇ ਨਾ ਕਿਤੇ ਜੰਗਲਾਤ ਵਾਲੇ ਵੀਰ ਹੋਣ ਸਾਡੇ, ਕਿਤੇ ਨਾ ਕਿਤੇ ਨਰੇਗਾ ਵਾਲੀਆਂ ਬੀਬੀਆਂ ਹੋਣ, ਪਿੰਡਾਂ ਦੀਆਂ ਮਾਤਾਵਾਂ ਹੋਣ, ਲੋਕ ਆਪ ਲੱਗੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਜੋ ਫੌਜ ਹੈ ਪਹੁੰਚੀ ਹੋਈ ਹੈ, ਨੌਜਵਾਨ ਪਹੁੰਚੇ ਹੋਏ ਨੇ ਪਿੰਡਾਂ ਦੇ, ਜਿਨ੍ਹਾਂ ਤੱਕ ਵੀ ਸੁਨੇਹਾ ਜਾਂਦਾ ਵੀ ਸਤਲੁਜ ਦਾ ਦਰਿਆ ਜਿਹੜਾ ਬੰਨ ਹੈ ਟੁੱਟਣ ਦੇ ਕਿਨਾਰੇ ਆ। ਕਿਤੇ ਨਾ ਕਿਤੇ ਲੋਕ ਰਾਤ ਦਿਨ ਦੇ ਇੱਥੇ ਲੱਗੇ ਹੋਏ ਨੇ। ਰਾਤ ਡੇਢ ਵਜੇ ਦੇ ਜੇ ਫੌਜ ਦੇ ਜਿਹੜੇ ਜਵਾਨ ਨੇ ਉਹ ਇੱਥੇ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਟਰਾਲੀਆਂ ਦੂਰ ਤੱਕ ਜੇ ਨਿਗਾਹ ਵੱਜਦੀ ਆ ਤਾਂ ਸਿਰਫ ਰੇਤੇ ਦੀਆਂ, ਮਿੱਟੀ ਦੀਆਂ ਜਿਹੜੀਆਂ ਟਰਾਲੀਆਂ ਨੇ ਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਕਿਤੇ ਨਾ ਕਿਤੇ ਜਿਹੜੀ ਫੌਜ ਹੈ ਕੋਆਪਰੇਟ ਕਰ ਰਹੀ ਹੈ, ਦੱਸ ਰਹੀ ਹੈ ਵੀ ਇਸ ਚੀਜ਼ ਨੂੰ ਇੱਦਾਂ ਬੰਨ ਮਾਰਨਾ। ਤਾਂ ਲਗਾਤਾਰ ਜਿਹੜੀਆਂ ਲਾਈਵ ਤਸਵੀਰਾਂ, ਪੂਰਾ ਪ੍ਰਸ਼ਾਸਨ ਵੀ ਇੱਥੇ ਪਹੁੰਚ ਰਿਹਾ, ਡੀਸੀ ਸਾਹਿਬ ਵੀ ਇੱਥੇ ਪਹੁੰਚੇ ਸੀਗੇ। ਬਾਈ ਜੀ ਕਿਵੇਂ ਦੇਖਦੇ ਹੋ, ਕਿੰਨਾ ਕੁ ਹੁੰਗਾਰਾ ਮਿਲ ਰਿਹਾ ਪਿੰਡਾਂ ਦੇ ਇੱਥੇ?
ਹੰਗਾਰਾ ਪਿੰਡਾਂ ਦਾ ਬਹੁਤ ਜ਼ਿਆਦਾ ਹੈ ਜੀ, ਤੇ ਸਾਰੇ ਏਰੀਏ ਦੀ, ਸਾਰੇ ਬੇਟ ਏਰੀਏ ਦੀ ਸੰਗਤ ਜਿੰਨੀ ਵੀ ਹੈਗੀ ਆ, ਸਾਰੀ ਉਹ ਘਰ ਭਰਤੀ, ਸਾਰੇ ਹੀ ਬੰਦੇ ਵਿੱਚ ਬੀਬੀਆਂ ਸਾਰੇ ਹੁਮ ਹੁਮਾ ਕੇ ਪਹੁੰਚ ਰਹੇ ਆ ਔਰ ਦਿਨ ਰਾਤ ਸੇਵਾ ਕਰ ਰਹੇ ਆ ਉਰੇ।
ਹਾਂ ਹਾਂ ਹੂੰ ਹੂੰ ਲੱਗਦਾ ਮੈਂ ਨਾ ਬਾਈ ਨੌਜਵਾਨ ਜਿਹੜੇ ਕੱਪੜੇ ਪੂਰੇ ਲਿਬੜੇ ਹੋਏ ਨੇ, ਫਿਰ ਵੀ ਮੈਂ ਕਹਿੰਦਾ ਕਈ ਕਹਿੰਦੇ ਵੀ ਰਾਤ ਦੇ ਲੱਗੇ ਹੋਏ ਸੀ, ਡੇਢ ਡੇਢ ਵਜੇ ਦੇ, ਤਿੰਨ ਤਿੰਨ ਵਜੇ ਦੇ ਲੱਗੇ ਹੋਏ।
ਨੌਜਵਾਨਾਂ 'ਚ ਪੂਰਾ ਜੋਸ਼ ਹੈ ਜੀ, ਜਿੰਨਾ ਤੁਸੀਂ ਕਹਿ ਲਓ ਉਨਾ ਜੋਸ਼ ਹੈ।
ਹਾਂ ਹੂੰ
ਅੱਜ ਤਾਂ ਇੰਨਾ ਜੋਸ਼ ਹੈ ਵੀ ਦਰਿਆ ਗਿਆ ਸਮੁੰਦਰ ਨੂੰ ਵੀ ਬੰਨ ਮਾਰ ਦੇਣਗੇ, ਸਮੁੰਦਰ ਨੂੰ ਵੀ ਬੰਨ ਮਾਰ ਦੇਣਗੇ।
ਸਮੁੰਦਰ ਨੂੰ ਵੀ ਬੰਨ ਮਾਰ ਹੂੰ ਕਹਿੰਦੇ ਜਕਾਰਾ ਛੱਡਦੇ ਨੇ, ਸ਼ਹੀਦਾਂ ਦੀ ਧਰਤੀ ਹੈ, ਪਰ ਜੋਸ਼ ਮਿਲ ਰਿਹਾ ਜਦੋਂ ਜਕਾਰਾ ਛੱਡਦੇ ਨੇ, ਨਾਲ ਦੀ ਨਾਲ ਐਨਰਜੀ ਮਿਲਦੀ ਹੈ ਕਹਿੰਦੇ ਸਾਨੂੰ।
ਦਰਿਆ ਦਾ ਬਹੁਤ ਛੋਟੀ ਜਿਹੀ ਚੀਜ਼ ਹੈ ਸਾਡੇ ਵਾਸਤੇ। ਜਕਾਰਾ ਹੀ ਤਾਂ ਸਾਡਾ ਜੋਸ਼ ਹੈ ਜਿਹੜਾ ਮਹਾਰਾਜ ਨੇ ਸਾਡੇ 'ਚ ਭਰਿਆ।
ਹੂੰ ਹੂੰ
ਜਕਾਰਾ ਹੀ ਇੱਕ ਇਹੀ ਜਿਹੀ ਚੀਜ਼ ਹੈ ਜਿਹੜੀ ਸਾਨੂੰ ਸਮੁੰਦਰ ਨੂੰ ਬੰਨ ਲਾਉਣ ਨੂੰ ਵੀ ਤਿਆਰ ਕਰ ਦਿੰਦੀ ਆ।
ਹੂੰ ਲੱਗਦਾ ਦਰਿਆ ਤਾਂ ਕੁਝ ਵੀ ਨਹੀਂ ਹੈਗਾ ਫਿਰ।
ਦਰਿਆ ਕੁਛ ਵੀ ਨਹੀਂ, ਅਸੀਂ ਤਾਂ ਸਮੁੰਦਰ ਨੂੰ ਬੰਨ ਲਾ ਦਈਏ। ਦਰਿਆ ਤਾਂ ਬਹੁਤ ਛੋਟੀ ਜਿਹੀ ਚੀਜ਼ ਹੈ ਸਾਡੇ ਵਾਸਤੇ, ਕੋਈ ਬੜੀ ਚੀਜ਼ ਨਹੀਂ ਹੈਗੀ।
ਹੂੰ ਹੂੰ ਹੂੰ
ਸੋ ਦਿਨ ਰਾਤ ਲੱਗੀਆਂ ਹੋਈਆਂ ਸੰਗਤਾਂ ਜਿੰਨੀਆਂ ਵੀ ਹੈਗੀਆਂ ਆ, ਮੁੰਡੇ ਜਿੰਨੇ ਵੀ ਆ ਸਾਡੇ ਏਰੀਏ ਦੇ, ਸਭ ਟਰੈਕਟਰ ਟਰਾਲੀਆਂ ਨਾਲ ਹੁਮ ਹਮਾ ਕੇ ਇੱਥੇ ਪਹੁੰਚ ਰਹੇ ਆ।
ਹੂੰ ਹੂੰ
ਕੋਈ ਕਿਸੇ ਚੀਜ਼ ਦੀ ਤੋੜ ਨਹੀਂ ਹੈਗੀ।
ਹੂੰ
ਜਿਹਦੇ ਕੋਲ ਕੋਈ ਥੈਲਾ ਹੈ, ਕਿਸੇ ਕੋਲ ਬੋਰੀ ਹੈ, ਕਿਸੇ ਕੋਲ ਤਹੀ ਹੈ, ਕਿਸੇ ਕੋਲ ਤਸਲਾ ਹੈ, ਕਿਸੇ ਕੋਲ ਕੁਝ ਵੀ ਚੀਜ਼ ਹੈ, ਸਾਰੇ ਹੀ ਲੋਕ ਪਹੁੰਚ ਰਹੇ ਆ।
ਹੂੰ ਸਾਰੇ ਲੋਕ ਪਹੁੰਚ ਰਹੇ ਆ।
ਹਾਂਜੀ ਹਾਂ, ਬਿਲਕੁਲ ਜੀ,
ਜਿਹਨੂੰ ਵੀ ਸੁਨੇਹਾ ਸੁਨੇਹਾ ਜਾਂਦਾ ਵੀ ਫਲਾਣੀ ਜਗ੍ਹਾ ਆਹ ਚੀਜ਼ ਹੋਈ ਹੋਈ ਹੈ, ਮੈਂ ਨਾ ਭੱਜ ਨੱਠ ਕੇ ਇੱਥੇ ਪਹੁੰਚਦੇ ਨੇ ਕਿਤੇ ਨਾ ਕਿਤੇ।
ਸਾਰਾ ਹੀ ਏਰੀਆ ਜੀ। ਕਿੱਥੇ ਉਹ ਜਿਹੜੇ ਇੱਥੇ ਉਹ ਲੋਕ ਵੀ ਪਹੁੰਚੇ ਹੋਏ ਆ ਜਿਹੜੇ ਇਸ ਦਰਿਆ ਨਾਲੋਂ ਵੀਹ ਤੀਹ ਫੁੱਟ ਉੱਚੇ ਬੈਠੇ ਆ, ਜਿਨ੍ਹਾਂ ਨੂੰ ਕੋਈ ਖਤਰਾ ਨਹੀਂ ਪਾਣੀ ਦਾ ਹੈਗਾ।
ਹਾਂ ਹਾਂ ਹੂੰ
ਜਿਵੇਂ ਸਾਡਾ ਪਿੰਡ ਕੀੜੀ ਅਫਗਾਨਾ ਹੋ ਗਿਆ, ਬਲੋਲਪੁਰ ਹੋ ਗਿਆ, ਕੋਟਲਾ ਹੋ ਗਿਆ, ਹਨਾ, ਉਹ ਪਿੰਡ ਇੱਥੇ ਦਰਿਆ ਨਾਲੋਂ ਘੱਟੋ ਘੱਟ ਪੱਚੀ ਤੀਹ ਫੁੱਟ ਉੱਚੇ ਆ।
ਹੂੰ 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 ਉਹ ਵੀ ਪਹੁੰਚੇ ਹੋਏ ਨੇ।
ਉਹ ਵੀ ਪਹੁੰਚੇ ਹੋਏ ਆ ਟਰੈਕਟਰ ਟਰਾਲੀਆਂ ਲੈ ਕੇ।
ਹੂੰ
ਹਾਲਾਂਕਿ ਉਹਨਾਂ ਨੂੰ ਇਹ ਪਤਾ ਵੀ ਸਾਡੇ ਕੋਲ ਪਾਣੀ ਨਹੀਂ ਪਹੁੰਚਣਾ, ਹਨਾ, ਜੇ ਦਰਿਆ ਟੁੱਟ ਵੀ ਗਿਆ ਪਾਣੀ ਨਹੀਂ ਪਹੁੰਚਣਾ, ਪਰ ਉਹ ਫਿਰ ਵੀ ਇੱਥੇ ਸੇਵਾ ਲਈ।
ਹੂੰ ਹੂੰ ਬਾਈ ਪੰਜਾਬ ਦੀ ਖਾਸੀਅਤ ਲੱਗਦਾ ਵੀ ਪੰਜਾਬ ਦੀ ਖਾਸੀਅਤ ਆ ਬਾਈ, ਲੱਗਦਾ ਲੋਕ ਪੰਜਾਬ ਹੀ ਪੰਜਾਬ, ਲੱਗਦਾ ਪੰਜਾਬ ਦੇ ਨਾਲ ਖੜ ਗਿਆ। ਇਹ ਕਹਾਵਤ ਵੀ ਸੱਚੀ ਹੋਊਗੀ ਅੱਜ।
ਬਿਲਕੁਲ ਜੀ ਬਿਲਕੁਲ, ਪੰਜਾਬ ਪੂਰੀ ਤਰ੍ਹਾਂ ਨਾਲ ਭੈਣ ਭਾਈ ਇੱਕ ਦੂਜੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ, ਕੋਈ ਇਹਦੇ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਹਾਂ ਹਾਂ
ਅੱਗੇ ਵੀ ਖੜੇ ਰਹਾਂਗੇ, ਕਿਉਂਕਿ ਇਹ ਤਾਂ ਸਾਡੀ ਸਦੀਆਂ ਪੁਰਾਣੀ ਰੀਤ ਹੈ, ਇਹ ਕੋਈ ਨਵਾਂ ਤਾਂ ਕੰਮ ਹੈ ਹੀ ਨਹੀਂ, ਹਨਾ, ਇਹ ਸਾਡੀ ਸਦੀਆਂ ਪੁਰਾਣੀ ਰੀਤ ਹੈ।
ਹੂੰ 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 ਹੂੰ
ਇਹ ਅਸੀਂ ਤਾਂ ਬਾਹਰਲੀਆਂ ਸਟੇਟਾਂ 'ਚ ਕਿੱਥੇ ਉੱਤਰਾਂਚਲ ਤੱਕ, ਕੇਰਲਾ ਤੱਕ ਜਾ ਕੇ ਖੜ ਜਾਂਦੇ ਆ।
ਹੂੰ ਬਾਈ ਬੋਰੀਆਂ ਕਿੱਥੋਂ ਆ ਰਹੀਆਂ ਇੰਨੀਆਂ? ਉਹਦੇ ਟਰਾਲੀ ਸਾਰੀ ਭਰੀ ਹੋਈ ਹੈ, ਬੋਰੀਆਂ ਕਿੱਥੋਂ ਆ ਰਹੀ ਇੰਨੀ ਜ਼ਿਆਦਾ?
ਬੋਰੀਆਂ ਪਿੰਡਾਂ 'ਚੋਂ ਸੇਵਾ ਦੇਖੋ, ਰੇਹ ਵਾਲੇ ਥੈਲੇ ਹੈਗੇ ਆ, ਹਨਾ, ਕਿਸੇ ਕੋਲ ਰੇਹ ਵਾਲਾ ਥੈਲਾ, ਕਿਸੇ ਕੋਲ ਜੂਰੀ ਵਾਲਾ ਥੈਲਾ, ਕਿਸੇ ਕੋਲ ਫੀਡ ਵਾਲਾ ਥੈਲਾ, ਕਿਸੇ ਵੀ ਚੀਜ਼ ਦਾ ਥੈਲਾ ਕਿਸੇ ਕੋਲ ਹੈਗਾ ਤਾਂ ਉਹ ਆਪਣਾ ਭੇਜ ਰਿਹਾ।
ਹਾਂਜੀ ਹਾਂ ਹਾਂ ਹੂੰ
ਕੋਈ ਦੋ ਥੈਲੇ, ਚਾਰ ਥੈਲੇ, ਦਸ ਥੈਲੇ, ਵੀਹ ਥੈਲੇ, ਜਿਹਦੇ ਕੋਲ ਜਿੰਨਾ ਵੀ ਹੈਗਾ ਸਾਧਨ ਉਹ ਅਗਲਾ ਭੇਜ ਰਿਹਾ।
ਹੂੰ ਪਿੰਡਾਂ ਦੇ ਵਿੱਚ ਇਕੱਠੇ ਕੀਤੇ ਜਾਂਦੇ ਨੇ ਸਾਰਾ ਸਮਾਨ ਇਹ।
ਪਿੰਡਾਂ 'ਚ ਆਉਂਦੇ ਜੀ, ਸਾਡੀਆਂ ਤਾਂ ਬੀਬੀਆਂ ਪਿੰਡਾਂ 'ਚ ਬਹੁਤ ਉਹ ਹੈ, ਉਹ ਕਹਿੰਦੀਆਂ ਵੀ ਅਸੀਂ ਵੀ ਚੱਲਦੀਆਂ।
ਹਾਂ ਅਸੀਂ ਪੁੱਛਿਆ ਤੇ ਬੀਬੀ ਨੂੰ ਵੀ ਤੁਹਾਨੂੰ ਡਰ ਤਾਂ ਨਹੀਂ ਲੱਗਦਾ? ਕਹਿੰਦੇ ਡਰ ਡਰ ਕਾਹਦਾ ਲੱਗਣਾ, ਉਹਨੇ ਕਹਿੰਦੇ ਉਹ ਤਾਂ ਜਕਾਰੇ ਛੱਡੇ ਜਾ ਰਹੇ ਨੇ।
ਨਹੀਂ ਨਹੀਂ, ਬੀਬੀਆਂ ਭਾਈਆਂ ਨਾਲ ਲੜਦੀਆਂ ਵੀ ਸੇਵਾ ਅਸੀਂ ਵੀ ਕਰਨੀ ਆ ਵੱਧ ਚੜ੍ਹ ਕੇ, ਅਸੀਂ ਸਾਨੂੰ ਵੀ ਲੈ ਕੇ ਚੱਲੋ ਟਰਾਲੀਆਂ 'ਚ, ਅਸੀਂ ਵੀ ਸੇਵਾ ਕਰੂੰਗੀਆਂ।
ਹਾਂ ਹੂੰ ਹੂੰ
ਉਹਨਾਂ ਨੂੰ ਕਿਹਾ ਵੀ ਉੱਥੇ ਭਾਈ ਮੁੰਡੇ ਨੌਜਵਾਨ ਬਹੁਤ ਆ, ਕੋਈ ਗੱਲ ਨਹੀਂ, ਤੁਸੀਂ ਲੰਗਰ ਪ੍ਰਸ਼ਾਦੇ ਦਾ ਪਿੱਛੇ ਜਿਹੜਾ ਇੰਤਜ਼ਾਮ ਹੈਗਾ ਉਹ ਕਰੋ, ਤੁਸੀਂ ਲੰਗਰ ਵੀ ਬਚਾਉਣਾ ਉੱਥੇ।
ਹੂੰ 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 ਛੋਟੇ ਛੋਟੇ ਬੱਚੇ ਤੱਕ ਆਏ ਹੋਏ ਨੇ ਬਾਈ ਜੇ ਗੱਲ ਕਰੀਏ ਤਾਂ।
ਹਾਂਜੀ ਹਾਂਜੀ, ਮੈਂ ਕਿਹਾ ਜੀ ਇੱਕ ਦੂਏ ਦੇ ਮੂਹਰੇ ਆਏ ਹੋਏ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਹੂੰ
ਸਾਰੇ ਲੋਕ ਜਿੰਨਾ ਵੀ ਨੌਜਵਾਨ ਆ ਸਾਡੇ, ਸਭ ਹੁਮ ਹੁਮਾ ਕੇ ਪਹੁੰਚੇ ਹੋਏ ਆ।
ਹੂੰ ਪਹੁੰਚੇ ਹੋਏ ਨੇ।
ਹਾਂਜੀ ਹਾਂ।
ਸੋ ਦੇਖ ਸਕਦੇ ਹੋ ਪਿੱਛੇ ਤੱਕ ਤਸਵੀਰਾਂ ਦਿਖਾਈਆਂ ਜਾਣ, ਜਿੱਥੇ ਤੱਕ ਵੀ ਨਿਗਾਹ ਪੈਂਦੀ ਹੈ ਲੋਕ ਟਰਾਲੀਆਂ, ਟਰੈਕਟਰ ਟਰਾਲੀਆਂ ਲੈ ਕੇ, ਮਿੱਟੀ ਲੈ ਕੇ, ਰੇਤਾ ਲੈ ਕੇ ਇੱਥੇ ਪਹੁੰਚ ਰਹੇ ਨੇ ਤੇ ਲੋਕ ਆਪ ਬੋਰੀਆਂ ਦੇ ਵਿੱਚ ਜਿਹੜੀਆਂ ਮਿੱਟੀ ਨੇ ਪਾ ਰਹੇ ਨੇ। ਸੋ ਕੁਝ ਵੀਰ ਵੀ ਇੱਥੇ ਮੌਜੂਦ ਨੇ। ਬਾਈ, ਕਿਹੜਾ ਪਿੰਡ ਹੈ, ਕਿਹੜਾ ਨਾਮ ਹੈ?
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਤੇ ਆਪਣਾ ਪਿੰਡ ਹੈਗਾ ਜੀ ਬਹਿਰਾਮਪੁਰ ਬੇਟ ਆ।
ਹਾਂਜੀ।
ਤੇ ਇੱਥੇ ਤੁਹਾਡੇ ਸਾਹਮਣੇ ਹੀ ਆ ਜੋ ਹੋ ਰਿਹਾ ਹੈ ਨਾ, ਇਹ ਸਾਰੀਆਂ ਸਰਕਾਰਾਂ ਕਰਕੇ ਹੋ ਰਿਹਾ, ਨਾ ਕਿਸੇ ਸਾਡੀ ਸੁਣਦਾ ਕੋਈ ਨਾ ਵਾਸਤਾ ਹੈ ਨਾ।
ਹੂੰ ਹੂੰ
ਇੱਕ ਜਗ੍ਹਾ ਤੇ ਅਸੀਂ ਮਿੱਟੀ ਚੱਕਣ ਗਏ ਤੇ ਧੌਲਰਾ ਕੰਨੀ ਉਹਨਾਂ ਨੇ ਜਵਾਬ ਦੇ ਦਿੱਤਾ, ਫਿਰ
ਹਾਂਜੀ।
ਹੁਣ ਅਸੀਂ ਆਪਣੇ ਖੇਤਾਂ ਚੋਂ ਲਿਆ ਰਹੇ ਹਾਂ।
ਹਾਰ ਕੇ ਅਸੀਂ ਆਪਣੇ ਖੇਤਾਂ 'ਚੋਂ ਭਰ ਕੇ ਲੈ ਕੇ ਆਏ ਆ ਮਿੱਟੀ ਆਹ ਵੀਰੇ।
ਤੁਸੀਂ ਆਪਣੇ ਖੇਤਾਂ 'ਚ ਮਿੱਟੀ ਭਰ ਕੇ ਲੈ ਕੇ ਆਏ ਬਾਈ?
ਹਾਂਜੀ, ਸਾਡਾ ਅੱਧਾ ਕਿੱਲਾ ਵੀਰੇ ਰਸੀਦਪੁਰ ਆ ਇੱਥੇ, ਉੱਥੇ ਲਾਈ ਹੋਈ ਹੈ ਜੇਸੀਬੀ ਹੁਣ ਉੱਥੇ ਚੱਲਦੀ ਆ।
ਹਾਂਜੀ ਹਾਂਜੀ। ਹੂੰ
ਜਿਹੜੇ ਜਿਹੜੇ ਅਸੀਂ ਤਾਂ ਮੈਂ ਤਾਂ ਹੋਰ ਕਹਿੰਦਾ ਜਿਹੜੇ ਵੀਰ ਭਾਈ ਉੱਥੇ ਦੇ ਭਰ ਕੇ ਲਿਆਉਣ ਸਾਡੇ ਖੇਤਾਂ 'ਚੋਂ ਸਾਰੇ ਹੈ ਨਾ, ਆਪਣੀ ਹਰੇ ਇਲਾਕੇ ਦੀ ਉਹ ਜਾਨ ਬਚਣੀ ਹੈ ਇਹਦੇ ਨਾਲ ਹੈ ਨਾ।
ਹੂੰ
ਕਿਸੇ ਦਾ ਨਹੀਂ ਨਹੀਂ ਪਿੰਡ ਵਾਲਿਆਂ ਨਹੀਂ ਵੀ ਉੱਥੇ ਮਿੱਟੀ ਉਹ ਨਹੀਂ ਦਿੱਤੀ ਸਾਨੂੰ
ਰੋਕਦਾ ਕੌਣ ਹੈ? ਪਿੰਡ ਪਿੰਡ ਉਧਰ ਪਿੰਡ ਵਾਲਿਆਂ ਨੇ ਰੋਕਿਆ ਸੀਗਾ?
ਮਿੱਟੀ ਉਹਨੇ ਦਿੱਤੀ ਕਿਸੇ
ਕਿਸੇ ਨੇ, ਨਾਲੇ ਇੰਨੇ ਉੱਚੇ ਉੱਚੇ ਟਿੱਬੇ ਆ ਉੱਧਰ।
ਹਾਂ।
ਅਸੀਂ ਉੱਧਰ ਗਏ ਤੇ ਸਵੇਰੇ ਸਾਨੂੰ ਕਿਸੇ ਨੇ ਮਿੱਟੀ ਨਹੀਂ ਦਿੱਤੀ ਹੈਗੀ ਉੱਧਰ।
ਤੁਹਾਡਾ ਵੀ ਧੰਨਵਾਦ ਆ ਬਾਈ। ਬਾਈ ਹੁਣ ਸਹਿਯੋਗ ਕਰ ਰਹੇ ਨੇ। ਬਾਈ ਕਹਿੰਦਾ ਕਹਿੰਦੇ ਵੀ ਅੱਧਾ ਕਿੱਲਾ ਦਿੱਤਾ ਬਾਈ ਤੁਸੀਂ?
ਹਾਂਜੀ, ਉੱਥੇ ਮਿੱਟੀ ਦਾ ਵੀਰੇ।
ਅੱਧਾ ਕਿੱਲਾ ਦਿੱਤਾ। ਕਿੰਨੀ ਕੁ ਟਰਾਲੀ ਭਰ ਹੋ ਰਹੀਆਂ ਉੱਥੇ?
ਹਾਂਜੀ, ਉੱਥੇ ਵੀਰੇ ਘੱਟੋ ਘੱਟ ਅੱਠ ਸੱਤ ਅੱਠ ਟਰਾਲੀਆਂ ਤਾਂ ਅਸੀਂ ਭਰ ਕੇ ਲੈ ਕੇ ਆਏ ਆ ਆਪਣੀਆਂ ਹੁਣ ਹੈ ਨਾ।
ਹੂੰ
ਹੁਣ ਜਿਹੜੀ ਹੋਰ ਖਾਲੀ ਹੋਊਗੀ ਉੱਥੇ ਜਾਈ ਜਾਊਗੀ ਤੇ ਉੱਥੇ ਭਰ ਕੇ ਲਿਆਊਗੀ ਜੀ।
ਹੂੰ ਬਾਈ, ਅੱਗੇ ਨੂੰ ਰਾਹ ਕਿੱਥੇ ਨੂੰ ਨਿਕਲਦਾ ਕਿ ਬੈਕ ਵੀ ਟਰਾਲੀਆਂ ਆ ਜਾਂਦੀਆਂ?
ਨਹੀਂ ਨਹੀਂ, ਉੱਧਰ ਨੂੰ ਉੱਥੋਂ ਨਹੀਂ ਨਿਕਲਣਾ ਬਾਈ, ਉੱਥੇ ਨੂੰ ਰਾਹ ਨਿਕਲਣਾ ਜਿਹੜਾ ਰਸੀਦਪੁਰ ਦੇ ਕੋਲ ਆ ਜੀ।
ਠੀਕ ਹੈ।
ਹਾਂਜੀ, ਉੱਥੇ ਨੂੰ ਇਹ ਰਾਹ ਨਿਕਲਣਾ। ਇਹ ਇਹ ਅਸੀਂ ਇੱਧਰੋਂ ਬਜੀਦਪੁਰ ਕੰਨੀ ਦੇ ਆਏ ਹਾਂ, ਉੱਪਰੋਂ ਘੁਮਾ ਕੇ ਤੋਂ ਖਾਲੀ ਕਰਕੇ ਐ ਨੂੰ ਜਾਈ ਜਾਂਦੀਆਂ ਨੇ।
ਹੂੰ ਹੂੰ ਤੇ ਸੱਤ ਅੱਠ ਟਰਾਲੀ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਕਿੰਨੇ ਕੁ ਟਰਾਲੀ ਲੱਗ ਗਈ ਹੋਣੀ ਹੈ ਕੱਲ ਦੇ ਜਿੱਕਣ ਲੱਗੇ ਹੋਏ ਨੇ, ਸੰਗਤ ਲੱਗੀ ਹੋਈ ਹੈ ਇੱਥੇ?
ਹਾਂਜੀ ਹਾਂਜੀ, ਉਹ ਟਰਾਲੀ ਦਾ ਜੀ ਬਹੁਤ ਦੋ ਵਿਚਾਰੇ ਜਿਨ੍ਹਾਂ ਦੇ ਜਿਨ੍ਹਾਂ ਨੂੰ ਮਾਰ ਵੀ ਨਹੀਂ ਹੈਗੀ, ਉਹ ਮਤੋਤਾ ਫਤਿਹਪੁਰ ਉਹ ਵੀ ਟਰੈਕਟਰ ਟਰਾਲੀਆਂ ਲੈ ਕੇ ਆਏ ਹੋਏ ਨੇ।
ਹਾਂ। ਹੂੰ ਹੂੰ
ਇੱਕ ਸਾਡੇ ਖੋਖਰਾਂ ਦਾ ਵੀਰ ਆ ਸਰਪੰਚ, ਉਹਨੇ ਆਪਣੇ ਉੱਥੇ ਤੇ ਭਰਾਈਆਂ ਖੋਖਰਾਂ ਤੇ ਵੀ ਟਰਾਲੀਆਂ ਕਈ।
ਤੇ ਜਿਹੜਾ
ਹਾਂਜੀ
ਹਾਂਜੀ, ਰਾਂਚਾ ਸੱਜਣ ਸਿੰਘ
ਟੱਪਰੀਆਂ ਅਮਰ ਸਿੰਘ ਦਾ ਸਰਪੰਚ ਹੈ ਜੀ, ਉਹਨੇ ਉਹ ਸੱਜਣ ਸਿੰਘ, ਉਹਨੇ ਜੀ ਆਪਣੇ ਜਿਹੜਾ ਰਵਾੜਾ
ਹਾਂਜੀ।
ਉਹਨਾਂ ਦੇ ਉੱਧਰ।
ਉੱਥੇ ਤੇ ਉਹਨੇ ਟਰਾਲੀਆਂ ਮਿੱਟੀ ਦੀਆਂ ਵਿਚਾਰਾ ਚਕਾ ਰਿਹਾ ਆਪਣੇ।
ਹਾਂਜੀ ਹਾਂ,
ਓਕੇ।
ਹਾਂਜੀ, ਬਹੁਤ ਵਧੀਆ ਸਰਪੰਚ ਹੈ ਜੀ, ਨਾਲ ਸ- ਜਗਤਾਰ ਸਰਪੰਚ।
ਸਰਪੰਚ ਸੱਜਣ ਸਿੰਘ ਮੁੰਡਾ ਵਧੀਆ ਜੀ। ਤੇ ਸਾਡੇ ਸਾਡੇ ਪਿੰਡ ਦਾ ਸਰਪੰਚ ਆ ਜਗਤਾਰ ਸਿੰਘ, ਉਹ ਵੀ ਬਹੁਤ ਹੈਲਪ ਕਰ ਰਿਹਾ, ਉਹਨੇ ਬਹੁਤ ਮਦਦ ਕਰਨ ਲੱਗਿਆ ਹੋਇਆ ਉਹ ਵੀ।
ਹੂੰ ਹੂੰ
ਉਹਨੇ ਇੱਥੇ ਵਿਚਾਰੇ ਨੇ ਰਾਸ਼ਨ ਬਹੁਤ ਵਾਰੀ ਭੇਜ ਲਿਆ ਉਹਨੇ, ਚਾਹ ਦਾ ਜਿੱਦਾਂ ਬ੍ਰੈਡ, ਚਾਹ ਤੇ ਆਪਣੇ ਸਮੋਸੇ, ਇਸ ਬਹੁਤ ਸੇਵਾ ਕਰਨ ਲੱਗਿਆ ਜਗਤਾਰ ਸਰਪੰਚ ਬਹਿਰਾਮਪੁਰ ਬੇਟ ਦਾ ਜੀ।
ਹਾਂਜੀ। ਹੂੰ ਠੀਕ ਹੈ ਜੀ।
ਹਾਂਜੀ।
ਸੋ ਇਹ ਨੌਜਵਾਨ ਨੇ ਪਿੰਡ ਪੰਜਾਬੀਆਂ ਦਾ ਖੂਨ ਕਹਿੰਦੇ ਜੀ ਉਬਾਲੇ ਮਾਰਦਾ। ਅੱਜ ਬਾਈ ਹੁਣ ਨਾਲ ਗੱਲਬਾਤ ਕੀਤੀ, ਬਾਈ ਕਹਿੰਦਾ ਦਰਿਆ ਛੱਡੋ, ਕਹਿੰਦੇ ਸਮੁੰਦਰਾਂ ਨੂੰ ਬੰਨ ਮਾਰ ਦਾਂਗੇ। ਐਦਾਂ ਦੀ ਕਹਾਵਤ ਕਹਿੰਦੇ ਇੱਥੇ ਪ੍ਰਤੱਖ ਨਜ਼ਰ ਆ ਰਹੀ ਹੈ। ਮਹਾਰਾਜ ਕਿਤੇ ਨਾ ਕਿਤੇ ਲੰਗਰ ਵਰਤ ਰਹੇ ਨੇ, ਕਿਤੇ ਨਾ ਕਿਤੇ ਵੱਡੀ ਗਿਣਤੀ ਦੇ ਵਿੱਚ ਸਹਿਯੋਗ ਪੰਜਾਬੀਆਂ ਦਾ ਦਿੱਤਾ ਜਾ ਰਿਹਾ। ਦੇਖ ਸਕਦੇ ਹੋ ਜਿੱਦਾਂ ਰੇਤਾ ਭਰਿਆ ਹੋਇਆ ਟਰਾਲੀ ਦੇ ਵਿੱਚ ਵੀਰ ਹੋਣੀ ਲੈ ਕੇ ਆਏ ਨੇ ਤੇ ਇੱਥੇ ਮਿੱਟੀ ਖਿਲਾਰੀ ਹੋਈ, ਕਿਉਂਕਿ ਚਿੱਕੜ ਬਹੁਤ ਜ਼ਿਆਦਾ ਹੋਇਆ ਹੈ ਤਾਂ ਰਸਤੇ ਨੂੰ ਥੋੜ੍ਹਾ ਜਿਹਾ ਠੀਕ ਵੀ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਸੰਗਤ ਇੱਧਰੋਂ ਆ ਰਹੀ ਹੈ, ਬਹੁਤ ਸੰਗਤ ਹਜੇ ਦੇਖਣ ਆ ਰਹੀ ਹੈ, ਕੋਈ ਸੇਵਾਵਾਂ ਚੱਲ ਰਹੀਆਂ ਨੇ। ਸੋ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ ਰੋਪੜ ਸਤਲੁਜ ਦਰਿਆ ਦੇ ਬੰਨ੍ਹ ਦੇ ਉੱਪਰ।